ਹੈਲੋ ਗਾਇਜ਼, ਹਾਂਜੀ ਅੱਜ ਤੋਂ ਲੈ ਕੇ ਚੱਲਦੇ ਆ ਜੀ ਆਪਾਂ ਸਤੀਆਂ ਤੇ। ਇਹ ਸਾਡਾ ਬਲੋਗ ਆ ਜੀ ਸੁਮਨ ਜਠੇਰੇ, ਸਤੀਆਂ ਨੂੰ ਜਾ ਰਹੇ ਆ ਜੀ ਆਪਾਂ। ਆਹ ਦੇਖੋ ਜੀ ਬੱਸ ਵਿੱਚ ਕਿੱਦਾਂ ਇਹ ਨਜ਼ਾਰੇ ਨਾਲ ਸੰਗਤ ਬੈਠੀ ਆ। ਆਹ ਸਾਡੇ ਡਰਾਈਵਰ ਸਾਹਿਬ ਆ, ਇਹ ਸਾਡੇ ਰਿੰਕੂ ਭਾਜੀ। ਪੂਰੀ ਬੱਸ ਨੱਕੋ ਨੱਕ ਭਰ ਕੇ ਐਨ ਜਾ ਰਹੀ ਆ। ਅਸੀਂ ਹਰ ਸਾਲ ਮੱਥਾ ਟੇਕਣ ਵਾਸਤੇ ਜਾਈਦਾ ਜੀ। ਆਹ ਦੇਖੋ ਜੀ ਬੱਸ ਕਿੱਦਾਂ ਸਪੀਡਾਂ ਪੱਟਦੀ ਹੋਈ ਜਾ ਰਹੀ ਆ। ਬੜਾ ਹੀ ਵਧੀਆ ਦ੍ਰਿਸ਼ ਵਾ, ਬਹੁਤ ਹੀ ਸੋਹਣਾ ਮੌਸਮ ਸੀ ਅੱਜ, ਬਹੁਤ ਹੀ ਸੋਹਣਾ ਮੌਸਮ ਸੀ ਅੱਜ। ਆਹ ਦੇਖੋ ਜੀ ਲਾਈਨ 'ਚ ਲੱਗ ਗਏ ਮੱਥਾ ਟੇਕਣ ਵਾਲੀ 'ਚ ਆਪਾਂ। ਬੜਾ ਨਜ਼ਾਰਾ ਆਇਆ ਜੀ। ਅੱਜ ਰਸ਼ ਹੈ ਨਹੀਂ ਸੀ, ਆਪਾਂ ਥੋੜ੍ਹਾ ਛੇਤੀ ਚਲੇ ਗਏ। ਅਜੇ ਲੋਕ ਆ ਰਹੇ ਸੀ ਮੱਥਾ ਟੇਕਣ ਵਾਸਤੇ, ਸਾਡੀ ਆਉਣ ਦੀ ਵਾਰੀ ਮਤਲਬ ਛੇਤੀ ਆ ਗਈ ਮੱਥਾ ਟੇਕਣ ਵਾਸਤੇ। ਲਾਈਨ 'ਚ ਲੱਗੇ ਸੀਗੇ, ਦਸ ਪੰਦਰਾਂ ਮਿੰਟ ਦੇ ਵਿੱਚ ਵੀ ਮੱਥਾ ਟੇਕ ਹੋ ਗਿਆ। ਆ ਸਾਡੀ ਸਤੀ ਮਾਤਾ ਜਿੱਥੇ ਮੱਥਾ ਮੱਥਾ ਟੇਕੀਦਾ ਆਪਾਂ, ਜਠੇਰੇ ਆ ਜੀ ਆਪਣੇ ਸੁਮਨ ਗੋਤ ਦੇ ਜਠੇਰੇ ਖਾਨ ਖਾਨਾ, ਜ਼ਿਲ੍ਹਾ ਨਵਾਂ ਸ਼ਹਿਰ, ਬੰਗਾ ਸ਼ਹਿਰ ਦੇ ਬਿਲਕੁਲ ਕੋਲ ਆ ਜੀ, ਰਸਮ ਮਜਾਰੇ ਦੇ ਕੋਲ। ਆ ਲਾਈਵ ਵੀ ਚਲਾਇਆ ਸੀ ਭਾਈ ਉਹਨਾਂ ਨੇ। ਆ ਦੇਖੋ ਜੀ ਲਾਈਨ ਸਭ ਤੋਂ ਬਾਅਦ ਜਦੋਂ ਬਾਹਰ ਨਿਕਲੇ ਮੱਥਾ ਟੇਕ ਕੇ ਲਾਈਨ ਲੰਬੀ ਹੋ ਗਈ, ਬਹੁਤ ਜ਼ਿਆਦਾ ਲੰਬੀ। ਆ ਦੇਖੋ ਜੀ ਸੰਗਤ ਕਿੰਨੀ ਹੈ। ਹੌਲੀ ਹੌਲੀ ਉਹ ਸਾਰਾ ਪੰਡਾਲ ਜਿੰਨਾ ਵੀ ਆ ਭਰ ਜਾਂਦਾ ਜੀ, ਸੰਗਤ ਬਾਹਰ ਬਾਹਰ ਤੱਕ ਸੰਗਤ ਖੜੀ ਹੁੰਦੀ ਆ। ਅਸੀਂ ਜਲਦੀ ਜਲਦੀ ਮੱਥਾ ਟੇਕ ਕੇ ਉਸ ਤੋਂ ਬਾਅਦ ਦੀਵਾ ਵੀ ਕੀਤਾ, ਜੋਤ ਜਗਾਈ। ਆਹ ਸਾਡੇ ਵੱਡੇ ਵੀਰ ਜੀ ਜਤਿੰਦਰ ਜੀ ਔਰ ਭਾਬੀ ਜੀ। ਆਹ ਦੇਖੋ ਜੀ ਕਿੱਦਾਂ ਜਗਮਗ ਜਗਮਗ ਦੀਪਕ ਜਗਦੇ ਆ। ਬੜਾ ਸਕੂਨ ਮਿਲਦਾ ਜੀ, ਬਹੁਤ ਸਕੂਨ ਮਿਲਦਾ ਜੀ। ਆਪਣੇ ਪਿੱਤਰ ਬੜੇ ਬਜ਼ੁਰਗ ਮੱਥਾ ਟੇਕ ਕੇ ਬੜਾ ਸਕੂਨ ਮਿਲਦਾ। ਮੱਥਾ ਟੇਕਣ ਤੋਂ ਬਾਅਦ ਆਹ ਦੇਖੋ ਜੀ ਲੱਗ ਗਏ ਆਪਾਂ ਹੁਣ ਲਾਈਨ ਦੇ ਵਿੱਚ। ਚਾਹ ਪਕੌੜੇ ਦਾ ਲੰਗਰ ਸੀ, ਚਾਹ ਪਕੌੜੇ ਦਾ ਲੰਗਰ ਖਾਧਾ। ਉਸ ਤੋਂ ਬਾਅਦ ਸਾਡੇ ਭਰਾ ਸੇਵਾ ਕਰ ਰਹੇ ਸੀ, ਬਰਤਨ ਸਾਫ਼ ਕਰ ਰਹੇ ਸੀ।
ਚਾਹ ਚੂਹ ਪੀਤੀ, ਥੋੜ੍ਹੀ ਜਿਹੀ ਵੀਡੀਓ ਬਣਾਈ ਬਲੌਗ 'ਚ ਪਾਉਣ ਵਾਸਤੇ, ਔਰ ਫਿਰ ਦੇਖਦੇ ਦੇਖਦੇ ਪੰਡਾਲ ਫੁੱਲ ਹੋ ਗਿਆ ਜੀ। ਆ ਦੇਖੋ ਕਿੰਨੀਆਂ ਲਾਈਨਾਂ ਲੱਗ ਗਈਆਂ, ਗਰਮਾ ਗਰਮ ਚਾਹ ਤੇ ਗਰਮਾ ਗਰਮ ਪਕੌੜੇ, ਬਹੁਤੇ ਨਹੀਂ ਥੋੜ੍ਹੇ ਥੋੜ੍ਹੇ। ਬਹੁਤ ਹੀ ਵਧੀਆ, ਬਹੁਤ ਹੀ ਵਧੀਆ ਤਕਨੀਕ ਦੇ ਨਾਲ ਵਰਤਾਵੇ ਸੇਵਾ ਕਰ ਰਹੇ ਸੀ। ਆ ਲਓ ਜੀ, ਪੁੱਜ ਗਏ ਆਪਾਂ ਹੁਣ ਜਿੱਥੇ ਕਲਾਕਾਰ ਲੱਗੇ ਹੋ ਆ।
ਕੀ ਹੁੰਦਾ? ਤੇਰੇ ਨਾਲ, ਤੇਰੇ ਨਾਲ ਆ ਤੇਰੇ ਨਾਲ। ਗੁਰੂ ਰਵਿਦਾਸ ਜੇ ਦੁਨੀਆ ਤੇ ਆਉਂਦਾ ਨਾ, ਗੁਰੂ ਰਵਿਦਾਸ ਜੇ ਦੁਨੀਆ ਤੇ ਆਉਂਦਾ ਨਾ, ਅੱਜ ਦਾ ਸਮਾਜ ਸਾਨੂੰ ਕਦੇ ਅਪਣਾਉਂਦਾ ਨਾ, ਅੱਜ ਦਾ ਸਮਾਜ ਸਾਨੂੰ ਕਦੇ ਅਪਣਾਉਂਦਾ ਨਾ, ਅੱਜ ਦਾ ਸਮਾਜ ਸਾਨੂੰ ਕਦੇ ਅਪਣਾਉਂਦਾ ਨਾ। ਕੋਈ ਲੜ ਨਹੀਂ ਸੀ ਸਕਦਾ ਜ਼ੁਲਮ ਦੇ ਖਿਲਾਫ, ਕੋਈ ਲੜ ਨਹੀਂ ਸੀ ਸਕਦਾ।
ਅਣਖ ਨਾਲ ਜੁੜਦਾ ਜੇ, ਅਣਖ ਨਾਲ ਜੁੜਦਾ ਜੇ, ਅਣਖ ਨਾਲ।
ਆਪਣਾ ਕਿੱਤਾ ਜਿਹੜਾ ਕਿਰਤ ਕਰਦੇ ਸੀ, ਜੋੜਿਆਂ ਦਾ ਕੰਮ ਕਰਦੇ ਸੀ। ਉਸ ਟਾਈਮ ਉਹਨਾਂ ਦੀ ਪ੍ਰਮਾਤਮਾ ਦੇ ਨਾਲ ਲਿਵ ਲੱਗੀ। ਔਰ ਦੁਨੀਆ ਕੀ ਕਹਿੰਦੀ ਸੀ? ਤੁਹਾਡੀ ਨਜ਼ਰ ਕਰਨ ਲੱਗਿਆ ਜੀ ਕਿ ਦੁਨੀਆ ਕਹਿੰਦੀ ਚੰਮ ਦੇ ਟੁਕੜੇ।